ਕਹਿੰਦੇ ਇੱਕ ਬੜਾ ਅਮੀਰ ਪਲੈਨਟ ਮੇਰੇ ਦਿਮਾਗ 'ਚ ਆ ਗਿਆ, ਬੜਾ ਅਮੀਰ ਪਲੈਨਟ ਵੀ ਹੈ ਜਿੱਥੇ ਡਾਇਮੰਡਸ ਬੜੇ ਆ, ਜਿਹੜਾ ਉੱਥੇ ਪਹੁੰਚ ਗਿਆ ਬਸ ਉਹਦੀ ਸਾਰੀ ਜ਼ਿੰਦਗੀ ਬਣ ਜਾਣੀ ਹੈ।
ਇਹ ਤਾਂ ਹੈ ਭਾਈ, ਦੇਖੋ ਹੁਣ ਖੁਆਇਸ਼ਾਂ ਤਾਂ ਬੰਦੇ ਦੀਆਂ ਖਤਮ ਨਹੀਂ ਹੁੰਦੀਆਂ, ਜਿੰਨਾ ਮਰਜ਼ੀ ਕਰ ਲਓ। ਹੈਨਾ? ਤੇ ਠੀਕ ਹੈ, ਉੱਥੇ ਨੈਪਚਿਊਨ ਦੀ ਗੱਲ ਕਰ ਰਹੇ ਹਾਂ ਆਪਾਂ। ਨੈਪਚਿਊਨ ਤੇ ਯੂਰੇਨਸ ਦੋਨਾਂ ਤੇ ਇਦਾਂ ਹੁੰਦਾ ਵੈਸੇ, ਪਰ ਉਹ ਕਿਸੇ ਨੇ ਦੇਖਿਆ ਨਹੀਂ, ਉਹ ਅੰਦਾਜ਼ਾ ਹੈ।
ਅੰਦਾਜ਼ਾ।
ਪਰ ਉਹ ਅੰਦਾਜ਼ਾ ਇੱਕ ਹਿਸਾਬ ਨਾਲ ਸਹੀ ਵੀ ਲੱਗਦਾ, ਕਿਉਂਕਿ ਇੱਥੇ ਦੇਖਿਆ ਜਾਏ ਧਰਤੀ ਤੇ ਤਾਂ ਡਾਇਮੰਡ ਕਿੱਦਾਂ ਬਣਦਾ? ਕੋਲੇ ਦੀ ਖਦਾਨ 'ਚ ਬਣਦਾ। ਕੋਲੇ ਦੀ ਖਦਾਨ 'ਚ ਕੀ ਹੁੰਦਾ ਕਿ ਬਹੁਤ ਜ਼ਿਆਦਾ ਪ੍ਰੈਸ਼ਰ ਧਰਤੀ ਕ੍ਰੀਏਟ ਤੇ ਫਿਰ ਧਰਤੀ ਨੂੰ ਖੋਦ ਕੇ ਕੋਲਾ ਕੱਢਣਾ ਪੈਂਦਾ।
ਪ੍ਰੈਸ਼ਰ ਦਾ ਤੇ
ਔਰ ਉਹ ਕਿੰਨੇ ਸਾਲ ਪਹਿਲੇ ਹੋਏਗਾ ਜਦੋਂ ਕੋਲਾ ਬਣਿਆ ਸੀਗਾ। ਤੇ ਡਾਇਮੰਡ ਤੇ ਕੋਲਾ ਇਕੱਠੇ ਇਕੱਠੇ ਐਗਜ਼ਿਸਟ ਕਰਦੇ ਆ, ਸ਼ੋਰ ਹੈ। ਇਹ ਤਾਂ 100% ਸ਼ੋਰ, ਦੋਨੋਂ ਕਾਰਬਨ ਨੇ। ਹੁਣ ਆਪਾਂ ਗੱਲ ਕਰਦੇ ਹਾਂ ਨੈਪਚਿਊਨ ਦੀ। ਨੈਪਚਿਊਨ ਤੇ ਕੀ ਹੁੰਦਾ ਕਿ ਉੱਥੇ ਮੀਥੇਨ ਬਹੁਤ ਜ਼ਿਆਦਾ ਹੈ ਉਹਦੇ ਐਟਮੋਸਫੇਅਰ 'ਤੇ, ਤਾਂ ਉਹਦਾ ਪ੍ਰੈਸ਼ਰ ਵੀ ਹੋਏਗਾ ਕੁਛ ਨਾ ਕੁਛ। ਥੱਲੇ ਮੰਨਿਆ ਜਾਂਦਾ ਕਿ ਕੋਈ ਕਾਰਬਨ ਦਾ ਤੱਤ ਹੋਏਗਾ ਜਿਹਦੇ ਉੱਪਰ ਇੰਨਾ ਪ੍ਰੈਸ਼ਰ ਹੋਏਗਾ ਕਿ ਜਦੋਂ ਬਾਰਿਸ਼ ਪੈਂਦੀ ਹੋਏਗੀ ਤੇ ਉਹ ਡਾਇਮੰਡ ਗਿਰਦੇ ਹੋਣਗੇ, ਮੰਨਿਆ ਜਾਂਦਾ। ਕਿਸੇ ਨੇ ਦੇਖੀ ਨਹੀਂ ਹੈ।
ਬਰਸਾਤ ਹੁੰਦੀ ਹੈ ਡਾਇਮੰਡ ਦੀ।
ਮੰਨਿਆ ਜਾਂਦਾ।
ਮੰਨਿਆ ਜਾਂਦਾ, ਬਟ
ਜੋ ਕਿ ਇੱਕ ਲਿਮਿਟ ਤੱਕ ਠੀਕ ਵੀ ਲੱਗਦਾ।
ਸਾਇੰਟੀਫਿਕਲੀ ਪ੍ਰੂਫ ਵੀ ਹੈ ਕਾਫੀ ਇਹਦੇ ਕਹਿੰਦੇ।
ਹਾਂ, ਸਾਇੰਟੀਫਿਕਲੀ ਠੀਕ ਵੀ ਲੱਗਦਾ, ਪਰ ਉਹਨੇ ਕੋਈ ਸਾਡੇ ਕੋਲ ਵੀਡੀਓ ਨਹੀਂ ਹੈ, ਐਵੀਡੈਂਸ ਨਹੀਂ ਹੈ ਕੋਈ, ਇਸ ਕਰਕੇ ਉਹਨੂੰ ਆਪਾਂ 50-50 ਤੱਕ ਵੀ ਰੱਖ ਸਕਦੇ ਹਾਂ ਜੇ ਰੱਖਣਾ ਤਾਂ।
ਦੁਨੀਆ ਦਾ ਸਭ ਤੋਂ ਵੱਡਾ ਟੈਲੀਸਕੋਪ ਕਿਹੜਾ? ਤੁਸੀਂ ਇਸ ਲਾਈਨ ਦੇ ਵਿੱਚ ਹੋ, ਜਾਂ ਅੱਜ ਤੱਕ ਇਹੋ ਜਿਹਾ ਕਿਹੜਾ ਟੈਲੀਸਕੋਪ ਹੈ ਜਿਹਨੇ ਦੂਰ ਤੱਕ ਤਸਵੀਰਾਂ ਸਾਡੇ ਤੱਕ ਭੇਜੀਆਂ ਅੱਜ ਤੱਕ?
ਦੇਖੋ, ਟੈਲੀਸਕੋਪ ਤਾਂ ਬਹੁਤ ਵੱਡੇ ਵੱਡੇ ਆ। ਕੁਝ ਟੈਲੀਸਕੋਪ ਧਰਤੀ ਤੇ ਹੈ, ਕੁਝ ਸਪੇਸ 'ਚ ਹੈ।
ਕੁਝ ਸਪੇਸ 'ਚ।
ਤੇ ਧਰਤੀ ਵਾਲੇ ਟੈਲੀਸਕੋਪਸ ਦੀ ਲਿਮਿਟੇਸ਼ਨ ਕੀ ਹੈ? ਧਰਤੀ ਦੇ ਉੱਪਰ ਜਿਹੜਾ ਐਟਮੋਸਫੇਅਰ ਹੈ, ਜਿਹ 'ਚੋਂ ਲਾਈਟ ਆਉਂਦੀ ਥੋੜੀ ਜਿਹੀ ਖਰਾਬ ਹੋ ਜਾਂਦੀ ਹੈ, ਬਲੌਕ ਹੋ ਜਾਂਦੀ ਹੈ।
ਖਰਾਬ ਹੋ ਜਾਂਦੀ।
ਤੇ ਜਿਹੜੇ ਹੈਗੇ ਆ ਧਰਤੀ ਤੋਂ ਉੱਪਰ, ਜਿੱਦਾਂ ਸਭ ਤੋਂ ਵੱਡਾ ਤਾਂ ਹੁਣ ਜੇਮਸ ਵੈਬ ਟੈਲੀਸਕੋਪ ਹੈ। ਪਹਿਲੇ ਹੱਬਲ ਸੀਗਾ, ਹੁਣ ਜੇਮਸ ਵੈਬ ਹੈ।
ਜੇਮਸ ਵੈਬ।
ਤੇ ਜੇਮਸ ਵੈਬ ਨੇ ਤਾਂ ਬਹੁਤ ਕਮਾਲ ਕਮਾਲ ਦੀਆਂ ਤਸਵੀਰਾਂ ਖਿੱਚੀਆਂ ਹੋਈਆਂ। ਰੀਸੈਂਟਲੀ ਉਹਨੇ ਇੰਨੀਆਂ ਡਿਸਕਵਰੀਆਂ ਜਿਹੜੀਆਂ ਨਵੀਆਂ ਕੀਤੀਆਂ, ਕਮਾਲ। ਉਹ ਵੀ ਨਾਸਾ ਦਾ ਹੀ ਭੇਜਿਆ ਹੋਇਆ।
ਕਿਹੜੀਆਂ ਕਿਹੜੀਆਂ ਡਿਸਕਵਰੀ ਕੀਤੀਆਂ, ਕੁਝ ਦੱਸ ਸਕਦੇ ਹੋ?
ਇੱਕ ਤਾਂ ਦੇਖੋ, ਸਭ ਤੋਂ ਪਹਿਲੀ ਗੱਲ ਸੀ ਕਿ ਮੈਂ ਤੁਹਾਨੂੰ ਇੱਕ ਨੈਬੂਲਾ ਦਾ ਨਾਮ ਲੈ ਕੇ ਦੱਸਣਾ ਚਾਹੁੰਦਾ, ਟੈਰੈਂਟੂਲਾ ਨੈਬੂਲਾ। ਟੈਰੈਂਟੂਲਾ ਨੈਬੂਲਾ ਦਾ ਪਹਿਲੇ ਸਟਰਕਚਰ ਹੀ ਨਹੀਂ ਸੀ ਕਲੀਅਰ ਹੋ ਰਿਹਾ ਕਿ ਉਹ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਨਹੀਂ ਹੈ। ਤੇ ਹੁਣ ਜਦੋਂ ਉਹਨਾਂ ਨੇ ਉਹ ਟੈਲੀਸਕੋਪ ਡਿਪਲੋਏ ਕੀਤਾ, ਉਹ ਮੂਨ ਤੋਂ ਵੀ ਪਿੱਛੇ ਡਿਪਲੋਏ ਕੀਤਾ, ਬਹੁਤ ਦੂਰ। ਜਿਹੜਾ ਹੱਬਲ ਟੈਲੀਸਕੋਪ ਉਹ ਤਾਂ ਸਾਡੇ ਉੱਪਰ ਹੀ ਹੈ, ਅਰਥ ਦੇ ਉੱਪਰ ਹੈ।
ਅਰਥ ਉੱਪਰ।
ਉਹਨਾਂ ਨੇ ਮੂਨ ਤੋਂ ਪਿੱਛੇ ਡਿਪਲੋਏ ਕੀਤਾ। ਤਾਂ ਉਹਨੇ ਜਿਹੜੀਆਂ ਹੁਣ ਉਹਦੀਆਂ ਡਿਟੇਲਸ ਕੱਢ ਕੇ ਲਿਆਂਦੀਆਂ ਨਾ ਕਿ ਮਤਲਬ ਉਹ ਕੀ ਹੈ, ਉਹ ਸਟਾਰ ਵਿੱਚ ਕੀ ਹੈ, ਉਸ ਤੋਂ ਬਾਅਦ ਉਹ ਗ੍ਰੈਨੂਲਰ ਸਟਰਕਚਰ ਕੀ ਹੈ ਉਹਦਾ, ਕਮਾਲ ਕਮਾਲ ਹੀ ਆ ਉਹ।
ਹੂੰ ਹੂੰ
ਉਸ ਤੋਂ ਬਾਅਦ ਰੀਸੈਂਟਲੀ ਇੱਕ ਹੁਣੇ ਆਇਆ ਸੀਗਾ ਕਿ ਇੱਕ ਐਕਸਪਲੋਜਨ ਆਫ ਸਟਾਰ ਸੀਗਾ, ਕਿ ਨੈਬੂਲਾ ਸੀਗਾ ਜਾਂ ਕੁਝ ਸੀਗਾ ਸਟਾਰ ਦਾ, ਉਹਦੇ ਪਿੱਛੇ ਗੈਲੈਕਸੀ ਜਿਹੜੀ ਮੂਵ ਕਰ ਰਹੀ ਹੈ। ਤੇ ਪਹਿਲੇ ਉਹ ਮੰਨਿਆ ਜਾਂਦਾ ਸੀਗਾ ਕਿ ਉਹ ਐਕਸਪਲੋਜਨ ਹੈ। ਹੁਣ ਉਹਨੇ ਰਿਵੀਲ ਕੀਤਾ ਕਿ ਜਿਹੜਾ ਉਹ ਹੈਗਾ ਗੈਸ ਦਾ ਸਟਰਕਚਰ, ਉਹ ਅੱਗੇ ਹੈ, ਗੈਲੈਕਸੀ ਪਿੱਛੇ, ਉਹ ਮੂਵ ਕਰ ਰਹੀ ਹੈ।
ਮੂਵ ਕਰ ਰਹੀ ਹੈ।
ਬਹੁਤ ਕਮਾਲ ਕਮਾਲ ਦੀਆਂ ਨੇ।
ਇੱਕ ਟੈਲੀਸਕੋਪ, ਸੈਟੇਲਾਈਟ ਟੈਲੀਸਕੋਪ ਉਹ ਵੀ ਹੈ, ਕਹਿੰਦੇ ਸੋਲਰ ਸਿਸਟਮ ਤੋਂ ਸਾਡੇ ਬਾਹਰ ਹੋ ਚੁੱਕਾ ਹੈ, ਉਹਨੇ ਵੀ।
ਉਹ ਵੋਇਜਰ ਸੈਟੇਲਾਈਟ ਹੈ।
Voyager satellite.
ਹਾਂ, ਉਹ ਤਾਂ ਬਹੁਤ ਦੂਰ ਹੈ। ਉਹ ਤਾਂ ਇੰਨੀ ਦੂਰ ਹੈ ਇਸ ਵੇਲੇ ਕਿ ਉੱਥੇ ਸਿਗਨਲ ਭੇਜਣ ਨੂੰ ਇੱਕ ਦਿਨ ਲੱਗਦਾ ਤੇ ਉੱਥੋਂ ਦੀ ਸਿਗਨਲ ਆਉਣ ਨੂੰ ਇੱਕ ਦਿਨ ਲੱਗਦਾ। ਤੇ ਮਤਲਬ ਜੇ ਉਹਨੇ ਕੋਈ ਤਸਵੀਰ ਸਾਡੇ ਕੋਲ ਭੇਜਣੀ ਹੈ, ਇੱਕ ਦਿਨ ਬਾਅਦ ਆਊਗੀ ਉਹ। ਇੰਨੀ ਦੂਰ ਜਾ ਚੁੱਕਿਆ ਉਹ। ਸੋਲਰ ਸਿਸਟਮ ਤੋਂ ਤਾਂ ਬਹੁਤ ਅੱਗੇ ਸ਼ਾਇਦ, ਸ਼ਾਇਦ ਬਹੁਤ ਜ਼ਿਆਦਾ ਅੱਗੇ। ਸ਼ਾਇਦ ਉਹੀ ਇੱਕ ਹੈਗਾ ਵੋਇਜਰ ਜਿਹਨੇ, ਮਤਲਬ ਇੱਕ ਸੈਟੇਲਾਈਟ ਹੈ ਜਿਹਨੇ I think Pluto ਦੀ ਤਸਵੀਰਾਂ ਭੇਜੀਆਂ ਸੀ।
ਦੇਖਿਆ ਹੋਣੀਆਂ ਤੁਸੀਂ, ਕਿੱਦਾਂ ਦਾ?
ਪਲੂਟੋ ਆਈਸੀ ਹੈ ਸਾਰਾ, ਆਈਸੀ ਹੈ ਉੱਥੇ, ਸਾਰੀ ਬਰਫ਼ ਹੀ ਹੈ।
ਸਾਰੀ ਬਰਫ਼ ਹੀ ਹੈ।
ਜਿਹੜੀਆਂ ਉਹਨਾਂ ਨੇ ਭੇਜੀਆਂ, ਸ਼ੇਅਰ ਕੀਤੀਆਂ ਤਸਵੀਰਾਂ।
ਹੈ ਵੀ ਬਹੁਤ ਦੂਰ ਹੈ ਨਾ?
ਬਹੁਤ ਦੂਰ ਆ।
ਮਾਰਸ ਤੇ ਜਾਣ ਦੀਆਂ ਗੱਲਾਂ ਹੋ ਰਹੀਆਂ ਸੀ। ਵੈਸੇ ਤਾਂ ਅਜੇ ਮੂਨ ਤੇ ਪਹੁੰਚੇ ਕਿ ਨਹੀਂ ਪਹੁੰਚੇ, ਉਹੀ ਨਹੀਂ ਕਲੀਅਰ, ਤੇ ਮਾਰਸ ਦੇ ਪਿੱਛੇ ਜਾਣ ਦੀਆਂ ਗੱਲਾਂ ਬੜੀਆਂ ਹੋ ਰਹੀਆਂ ਸੀ।
ਦੇਖੋ, ਇਹ ਹਿਊਮਨ ਜਿਹੜਾ ਮਾਈਂਡ ਹੈ ਨਾ, ਇਹ ਰੁਕਦਾ ਤਾਂ ਹੈ ਨਹੀਂ। ਇਹਨੇ ਕੁਛ ਨਾ ਕੁਛ ਕਰਦੇ ਰਹਿਣਾ ਇਹਨੇ। ਠੀਕ ਹੈ, ਕਹਿ ਲਓ ਕਿ ਜੇ ਸ਼ਰਾਰਤ ਨੂੰ ਇੱਕ ਐਂਗਲ ਦੇ ਦਿਓ ਤਾਂ ਉਹ ਸਾਇੰਟਿਸਟ ਬਣ ਜਾਂਦਾ ਬਹੁਤ ਤਗੜਾ ਕਈ ਵਾਰੀ। ਜੇ ਸ਼ਰਾਰਤਾਂ ਖਰਾਬ ਹੀ ਹੋਣ, ਫਿਰ ਉਹ ਸ਼ੈਤਾਨ ਹੁੰਦੇ ਆ ਜਿਨ੍ਹਾਂ ਨੂੰ ਕੁੱਟ ਪੈਂਦੀ ਹੈ, ਹੈਨਾ? ਮਤਲਬ ਉਹ ਆਇਡੈਂਟੀਫਾਈ ਕਰਨਾ ਪੈਂਦਾ ਕਿ ਸ਼ਰਾਰਤ ਕਿਹੋ ਜਿਹੀ ਹੈ, ਕਿਉਂਕਿ ਬਿਨਾਂ ਕਿਸੇ ਚੀਜ਼ ਨੂੰ ਤੁਸੀਂ ਯੂਜ਼ ਕੀਤੇ ਹੋਏ ਤੁਸੀਂ ਕੁਝ ਕਰ ਨਹੀਂ ਸਕਦੇ। ਸਹੀ ਹੈ ਨਾ?
ਬਿਲਕੁਲ ਸਹੀ।
ਤੇ ਮਾਰਸ ਦੀ ਜਿੱਥੇ ਤੱਕ ਗੱਲ ਹੈ ਜਾਣ ਦੀ, ਇਨਸਾਨ ਨੇ ਹਮੇਸ਼ਾ ਤੋਂ ਸੋਚਿਆ ਹੀ ਹੈ ਕਿ ਆਪਾਂ ਸਪੇਸ, ਜਿੱਥੇ ਤੱਕ ਸਪੇਸ ਦੀ ਗੱਲ ਹੈ, ਹਾਂ, ਵੀ ਆਪਾਂ ਜੇ ਚੰਦ ਤੱਕ ਜਾਣਾ ਹੈ ਜਾਂ ਮਾਰਸ ਤੱਕ ਜਾਣਾ ਹੈ, ਇੱਥੇ ਰਹੇ ਹਾਂ, ਉੱਥੇ ਰਹੇ ਹਾਂ, ਤਾਂ ਇਹ ਇਨਸਾਨ ਸ਼ੁਰੂ ਤੋਂ ਹੀ ਸੋਚਦਾ ਆ।
ਮੰਗਲ ਗ੍ਰਹਿ ਤੱਕ।
ਚੰਨ ਨੂੰ ਦੇਖ ਕੇ ਤਾਂ ਬਹੁਤ ਪਹਿਲੇ ਤੋਂ ਸੋਚਦੇ ਆਏ ਆ। ਤਾਂ ਹੁਣ ਕਲਪਨਾ ਤਾਂ ਹੈਗੀ ਹੈ ਕਿ ਮਾਰਸ ਤੱਕ ਜਾਣਾ ਹੈ, ਪਰ ਉਹ ਕਿੰਨਾ ਪੋਸੀਬਲ ਹੈ, ਕਿੰਨਾ ਨਹੀਂ ਹੈ, ਅੱਜ ਉਹ ਸਾਡੇ ਸਾਹਮਣੇ ਹੀ ਹੈ ਕਿ ਅੱਜ ਬਹੁਤ ਮੁਸ਼ਕਿਲ ਹੈ। ਆਉਣ ਵਾਲੇ ਟਾਈਮ 'ਚ ਕੋਈ 100 ਸਾਲਾਂ ਦੇ ਵਿੱਚ ਹੋ ਸਕਦਾ ਪੋਸੀਬਲ ਵੀ ਹੋ ਜੇ, ਕੋਈ ਵੱਡੀ ਗੱਲ ਨਹੀਂ।
ਮਾਊਂਟ ਐਵਰੈਸਟ ਤੋਂ ਕਹਿੰਦੇ 3 ਗੁਣਾ ਵੱਡੀ ਪਹਾੜੀ ਵੀ ਹੈਗੀ ਮਾਰਸ ਤੇ।
ਮਾਰਸ ਤੇ ਹੈ, ਬਿਲਕੁਲ ਹੈ। I think Olympus ਨਾਮ ਹੈ ਉਹਦਾ ਮਾਊਂਟੇਨ ਦਾ।
ਯੈਸ।
ਓਲੰਪਸ ਨਾਮ ਹੈ ਉਹਦਾ, ਬਹੁਤ ਵੱਡਾ ਉਹ ਸਭ ਤੋਂ, I think ਹਜੇ ਤੱਕ ਡਿਟੈਕਟਡ ਜਿਹੜਾ ਸੋਲਰ ਸਿਸਟਮ ਦਾ ਸਭ ਤੋਂ ਵੱਡਾ ਪਹਾੜ ਉਹੀ ਹੈ। 21 ਕਿਲੋਮੀਟਰ ਹੈ ਸ਼ਾਇਦ ਉਹ, ਸ਼ਾਇਦ, ਜਿੱਥੇ ਤੱਕ ਮੈਨੂੰ ਆਈਡੀਆ ਉਹਦਾ, 21 22 ਕਿਲੋਮੀਟਰ ਉਹਦੀ ਹਾਈਟ। ਸਭ ਤੋਂ ਵੱਡੀ ਮਾਊਂਟੇਨ ਆ ਉਹ, ਓਲੰਪਸ ਮਾਊਂਟੇਨ।
ਨਾਲੇ ਕਹਿੰਦੇ ਜਵਾਲਾਮੁਖੀ ਹੈ, ਚਲੋ ਸ਼ਾਂਤ ਪਿਆ ਜਵਾਲਾਮੁਖੀ।
ਦੇਖੋ, ਹੁਣ ਜਿਹੜੇ ਪਲੈਨਟਸ ਹੈ, ਉਹ ਉਹਨਾਂ ਦੀ ਜੀਓਗ੍ਰਾਫੀ ਥੋੜੀ ਥੋੜੀ ਤੇ ਮੈਚ ਕਰਦੀ ਹੈ ਨਾ ਆਪਸ 'ਚ। ਥੋੜੀ ਥੋੜੀ ਤੇ ਮੈਚ ਕਰਦੀ ਹੈ ਉਹਨਾਂ ਦੀ। ਜੇ ਧਰਤੀ ਤੇ ਲੋਹਾ ਹੈਗਾ ਕਿਤੇ, ਤਾਂ ਮਾਰਸ ਤੇ ਵੀ ਲੋਹਾ ਹੈਗਾ। ਜੇ ਧਰਤੀ ਦੇ ਉੱਪਰ ਪਾਣੀ ਹੈਗਾ, ਮਾਰਸ ਤੇ ਵੀ ਕਿਤੇ ਨਾ ਕਿਤੇ ਪਾਣੀ ਡਿਟੈਕਟ ਹੋਇਆ। ਉਹਦੇ ਤੁਸੀਂ ਦੇਖੋ, ਨਾਰਥ ਪੋਲ ਤੇ ਸਾਊਥ ਪੋਲ ਤੇ ਬਰਫ਼ ਪੈਂਦੀ ਹੈ ਉੱਥੇ। ਜਾਂ ਧਰਤੀ ਦੇ ਅੰਟਾਰਕਟਿਕਾ ਤੇ ਆਰਕਟਿਕ ਬਰਫ਼ ਹੈ, ਉਹਦੇ ਵੀ ਉਦਾਂ ਹੀ ਬਰਫ਼ ਹੈ।
ਉਹਦੇ ਵੀ ਉੱਥੇ ਬਰਫ਼ ਹੈ।
ਸਾਡੇ ਇੱਥੇ ਪਹਾੜ ਹੈ, ਉੱਥੇ ਵੀ ਪਹਾੜ ਹੈ।
ਪਾਣੀ ਖੋਜਣ ਗਏ ਸੀ ਨਾਸਾ, ਪਾਣੀ ਮਿਲ ਗਿਆ ਕਿ ਨਹੀਂ?
ਕੁਝ ਤਾਂ ਟ੍ਰੇਸਿਸ ਇਹੋ ਜਿਹੀਆਂ ਮਿਲੀਆਂ ਹੀ ਹੈ ਕਿ ਉੱਥੇ ਐਗਜ਼ਿਸਟ ਕਰਦੇ ਹੀ ਹੈ। ਹੋਊਗਾ ਇਹ ਨਾ, ਇਹ ਤਾਂ ਨਹੀਂ ਹੈ ਕਿ ਨਹੀਂ ਹੋਊਗਾ ਨਾ।
ਫਿਰ ਲਾਈਫ ਵੀ ਐਗਜ਼ਿਸਟ ਕਰ ਹੀ ਸਕਦੀ ਹੈ, ਕੋਈ ਛੋਟਾ ਮੋਟਾ ਜੀਵ ਤਾਂ ਹੋਊਗਾ ਹੀ।
ਲਾਈਫ ਇਕੱਲੇ ਪਾਣੀ ਨਾਲ ਨਹੀਂ ਐਗਜ਼ਿਸਟ ਕਰਦੀ ਨਾ।
ਕੱਲਾ ਪਾਣੀ is not possible ਕਿ ਉਹ ਲਾਈਫ ਉਹਦੇ ਨਾਲ ਐਗਜ਼ਿਸਟ ਕਰ।
ਪਾਣੀ ਦੇ ਅੰਦਰ ਜੀਵ ਇੱਥੇ ਵੀ ਤਾਂ ਜਿੰਦੇ ਹੀ ਹੈ।
ਨਹੀਂ, ਪਾਣੀ ਦੇ ਅੰਦਰ ਜਿਹੜੇ ਜੀਵ ਹੈਗੇ ਆ, ਇੱਥੇ ਜਿਹੜੇ ਹੈਗੇ ਆ ਧਰਤੀ ਦੇ ਉੱਪਰ, ਉਹ ਪਾਣੀ ਦੇ ਵਿੱਚ ਡਿਜ਼ੋਲਵਡ ਆਕਸੀਜਨ ਹੈਗੀ ਹੈ। ਉਸ ਤੋਂ ਬਾਅਦ ਪਾਣੀ ਜਿਹੜਾ ਉਹ ਕਿੰਨੀ ਚੀਜ਼ਾਂ ਨਾਲ ਇੰਟਰੈਕਟ ਕਰਦਾ ਪਿਆ ਧਰਤੀ ਨਾਲ। ਸਮੁੰਦਰ ਕੀ ਹੈ ਅਸਲ 'ਚ ਦੇਖਿਆ ਜਾਏ, ਇੱਧਰ ਧਰਤੀ ਦੇ ਕੁਝ ਕਹਿ ਲਓ ਆ ਟੱਬ ਹੈ, ਇਹਦੇ ਵਿੱਚ ਹੀ ਹੈ ਨਾ, ਤੇ ਉਹ ਜਿਹੜਾ ਪਾਣੀ ਹੈ ਉਹ ਧਰਤੀ ਨਾਲ ਵੀ ਇੰਟਰੈਕਸ਼ਨ ਕਰਦਾ ਹੀ ਪਿਆ ਨਾ ਵਿੱਚ। ਕਿੰਨਾ ਕੁਝ ਹੈਗਾ ਉਹਦੇ ਵਿੱਚ ਤਾਂ। ਬਟ ਇਹ ਥੋੜੀ ਕਿ ਇਕੱਲਾ ਪਾਣੀ ਵੀ ਕਰ ਜਾਏਗਾ, ਇਕੱਲਾ ਪਾਣੀ ਰਿਸਪੌਂਸੀਬਲ ਹੋ ਜਾਏਗਾ। ਪਾਣੀ ਦੇ ਵਿੱਚ ਕਿੰਨੇ ਉੱਥੇ ਥੱਲੇ ਦੇਖਿਆ ਜਾਏ ਕਿੰਨੇ ਮਿਨਰਲਸ ਹੈਗੇ ਆ, ਬਹੁਤ ਕੁਝ ਹੈਗਾ, ਹੈ ਨਾ। ਹੁਣ ਉੱਥੇ ਸਮੁੰਦਰ ਦਾ ਤਾਂ ਦੇਖਿਆ ਜਾਏ ਥੱਲੇ ਕੀ ਹੈ, ਇੱਕ ਮਛਲੀ ਨੇ ਦੂਜੀ ਮਛਲੀ ਨੂੰ ਖਾਣਾ ਜੀਣ ਵਾਸਤੇ, ਹੈਗਾ ਕਿ ਨਹੀਂ ਹੈਗਾ?
ਹਾਂ।
ਸਾਰੀਆਂ ਮੱਛੀਆਂ ਤੇ ਵੈਜੀਟੇਰੀਅਨ ਤਾਂ ਨਹੀਂ ਹੈਗੀਆਂ। ਤੁਸੀਂ ਤਾਂ ਕਹਿ ਤਾਂ ਦਿੰਦੇ ਹੋ ਕਿ ਸਮੁੰਦਰ 'ਚ ਵੀ ਤਾਂ ਐਗਜ਼ਿਸਟ ਕਰਦੇ ਪਏ ਆ, ਪਰ ਉਹ ਚੱਲਦੇ ਕਿੱਦਾਂ ਪਏ ਆ, ਉਹਨਾਂ ਦਾ ਲਾਈਫ ਪ੍ਰੋਸੈਸ ਕਿੱਦਾਂ ਚੱਲਦਾ ਪਿਆ? ਉਹ ਵੀ ਤਾਂ ਇਦਾਂ ਹੀ ਚੱਲ ਰਿਹਾ ਨਾ ਕਿ ਵੱਡੀ ਮਛਲੀ ਛੋਟੀ ਨੂੰ ਖਾਂਦੀ ਹੈ, ਛੋਟੀ ਉਸ ਤੋਂ ਛੋਟੀ ਨੂੰ ਖਾਂਦੀ ਹੈ। ਤੇ ਹੁਣ ਸਮੁੰਦਰ ਵਿੱਚ ਕਿੰਨੇ ਇਹੋ ਜਿਹੇ ਜੀਵ ਹੈਗੇ ਆ ਕਿ ਜਿਹੜੇ ਪਲਾਂਟਸ ਹੈਗੇ ਜਿਨ੍ਹਾਂ ਨੂੰ ਮੱਛੀਆਂ ਖਾਂਦੀਆਂ।
ਮੱਛੀਆਂ ਖਾਂਦੀਆਂ। ਦੁਨੀਆ ਤਬਾਹ ਹੋਣ ਦਾ ਪਿੱਛੇ ਬੜਾ ਰੌਲਾ ਪਿਆ ਸੀ, ਦੁਨੀਆ ਤਬਾਹ ਹੋ ਜਾਣੀ ਹੈ। ਹੁਣ ਵੀ ਰੌਲਾ ਚੱਲ ਰਿਹਾ ਸੋਸ਼ਲ ਮੀਡੀਆ ਤੇ, ਮਹੀਨੇ ਪਹਿਲਾਂ ਦੀ ਗੱਲ ਆ। ਹੁਣ ਵੀ ਸੋਸ਼ਲ ਮੀਡੀਆ ਦੇਖੋਗੇ ਨਾ ਤੇ ਕਹਿੰਦੇ, ਕੋਈ ਕਹਿੰਦਾ 2027 ਦੇ ਵਿੱਚ ਤਬਾਹ ਹੋ ਜਾਣੀ ਹੈ, ਕੋਈ ਕਹਿੰਦਾ ਵੱਡੀ ਸੁਨਾਮੀ ਆਉਣ ਵਾਲੀ ਹੈ, ਕੋਈ ਕਹਿੰਦਾ ਇੱਥੇ ਤੱਕ ਹੀ ਕਹਿਣ ਲੱਗ ਜਾਂਦੇ ਲਿਵਾਈਥਨ ਆਉਣ ਵਾਲਾ ਹੈ। ਬੜੀਆਂ ਗੱਲਾਂ ਹੁੰਦੀਆਂ ਦੁਨੀਆ ਤਬਾਹ ਹੋਣ ਬਾਰੇ।
ਸੌਖੇ ਸ਼ਬਦਾਂ 'ਚ ਜਵਾਬ ਦਈਏ ਇਹਦਾ?
ਸੌਖੇ, ਆਮ ਲੋਕਾਂ ਨੂੰ ਸਮਝ ਆ ਜਾਏ।
ਇਹਨਾਂ ਦੇ ਨਾਮ ਲਿਖ ਕੇ ਰੱਖ ਲਓ ਜਿਹੜੇ ਕਹਿੰਦੇ ਆ, ਤੇ ਜਿਹੜੀ ਇਹਨਾਂ ਨੇ ਤਰੀਕ ਦੱਸੀ ਹੈ ਨਾ, ਜੇ ਤਾਂ ਹੋ ਗਈ ਤਬਾਹ ਤੇ ਫਿਰ ਤਾਂ ਚਲੋ ਖਤਮ,
ਫਿਰ ਤਾਂ ਸਾਰੇ ਖਤਮ,
ਨਹੀਂ ਤਾਂ ਡੰਡਾ ਲੈ ਕੇ ਬਹਿ ਜਾਓ ਇਹਨਾਂ ਦੇ ਦੁਆਲੇ ਵੀ ਦੱਸ ਤੈਨੂੰ ਕਿਹੜਾ ਦਿਮਾਗ ਦਾ ਤੇਰਾ ਨੁਕਸ ਆ ਜਿਹੜਾ ਕੱਢੀਏ, ਵੀ ਤੂੰ ਲੋਕਾਂ ਨੂੰ ਵਹਿਮ ਭਰਮ 'ਚ ਪਾਉਂਦਾ ਏਦਾਂ। ਇਹ ਸਭ ਤੋਂ ਸੌਖੀ ਭਾਸ਼ਾ ਹੋ ਗਈ।